ਦੋਸਤੋ, ਜਿਹੜੀ ਵੀਡੀਓ ਤੁਹਾਨੂੰ ਹੁਣ ਦਿਖਾ ਰਹੇ ਹਾਂ, ਇੱਕ ਮੈਰਿਜ ਪੈਲੇਸ ਦੀ ਹੈ, ਜਿਸ ਦੀ ਕਿ ਕਿਸੇ ਵੇਲੇ ਪੂਰੀ ਚੜ੍ਹਾਈ ਹੁੰਦੀ ਸੀ। ਵੱਡੀਆਂ ਵੱਡੀਆਂ ਅਮੀਰ ਬਰਾਤਾਂ ਇਸ ਮੈਰਿਜ ਪੈਲੇਸ ਦੀ ਸ਼ਾਨ ਹੁੰਦੀਆਂ ਸੀ। ਬਰਾਤ ਵਾਲੀ ਗੱਡੀ ਦੀ ਇੰਨੀ ਚੜ੍ਹਾਈ ਹੁੰਦੀ ਸੀ ਕਿ ਸਿੱਧੀ ਉੱਪਰ ਤੱਕ ਜਾਂਦੀ ਸੀ। ਤੇ ਹਾਂ, ਵੱਡੇ ਵੱਡੇ ਅਮੀਰ ਘਰਾਣਿਆਂ ਵੱਲੋਂ ਇਸ ਮੈਰਿਜ ਪੈਲੇਸ ਨੂੰ ਬੁੱਕ ਕਰਨਾ ਸ਼ਾਨ ਮੰਨਿਆ ਜਾਂਦਾ ਸੀ। ਵੱਡੇ ਵੱਡੇ ਕਲਾਕਾਰ ਇੱਥੋਂ ਦੀ ਸਟੇਜ ਦਾ ਸ਼ਿੰਗਾਰ ਬਣੇ। ਪਰ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਫਿਰ ਇੰਨਾ ਵੱਡਾ, ਇੰਨਾ ਅਮੀਰ ਇਹ ਪੈਲੇਸ ਫੇਲ ਕਿਉਂ ਹੋ ਗਿਆ? ਇਸ ਖਸਤਾ ਹਾਲਤ ਵਿੱਚ ਕਿਉਂ ਪਹੁੰਚ ਗਿਆ? ਉਸ ਦੇ ਪਿੱਛੇ ਮੁੱਖ ਕਾਰਨ ਇੱਕੋ ਬਣਦਾ ਹੈ। ਇਸ ਮੈਰਿਜ ਪੈਲੇਸ ਦੀ ਸਭ ਤੋਂ ਵੱਡੀ ਸਮੱਸਿਆ ਸੀ ਇਸ ਦੀ ਪਿੰਡਾਂ ਵਾਲੀ ਲੋਕੇਸ਼ਨ। ਖੇਤਾਂ ਵਿੱਚ ਬਣਿਆ ਇਹ ਮੈਰਿਜ ਪੈਲੇਸ ਹਾਈਵੇ ਤੇ ਸੜਕਾਂ ਤੋਂ ਦੂਰ ਸੀ ਤੇ ਛੋਟੇ-ਛੋਟੇ ਮਾਰਗਾਂ ਦੇ ਨਾਲ ਇਹ ਉਹਨਾਂ ਸੜਕਾਂ ਨਾਲ ਜੁੜਦਾ ਸੀ, ਜਿਸ ਕਾਰਨ ਬਰਾਤਾਂ ਦੇ ਡਰਾਈਵਰਸ ਨੂੰ ਇੱਥੇ ਪਹੁੰਚਣ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਹਾਲਾਂਕਿ ਉਸ ਵੇਲੇ ਪੰਜਾਬ ਵਿੱਚ ਇੰਟਰਨੈਟ ਨਹੀਂ ਸੀ ਆਇਆ ਤੇ ਇਹ ਮੈਰਿਜ ਪੈਲੇਸ ਆਪਣੇ ਆਖਰੀ ਵਕਤ ਤੱਕ ਪਹੁੰਚ ਗਿਆ। ਅਸਲ ਵਿੱਚ 5G ਆਉਣ ਦੇ ਨਾਲ ਇੰਟਰਨੈਟ ਲੋਕੇਸ਼ਨ ਦਾ ਦੌਰ ਸ਼ੁਰੂ ਹੋਇਆ, ਪਰ ਉਦੋਂ ਤੱਕ ਅਜਿਹੇ ਹੋਰ ਬਹੁਤ ਸਾਰੇ ਪਤਾ ਨਹੀਂ ਕਿੰਨੇ ਕਾਰੋਬਾਰ ਆਪਣੀ ਸਹੀ ਦਿਸ਼ਾ ਨਾ ਹੋਣ ਕਾਰਨ ਫੇਲ ਹੋ ਗਏ, ਪਰ ਉਹਨਾਂ ਤੇ ਕਿਸੇ ਵੇਲੇ ਲੱਖਾਂ ਕਰੋੜਾਂ ਰੁਪਏ ਖਰਚ ਹੋਇਆ ਸੀ, ਜੋ ਹੁਣ ਖਸਤਾ ਹਾਲਤ ਵਿੱਚ ਨੇ।